ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਵੀਡੀਓ ਬਣਾਈ ਆ, ਪਰਿਵਾਰਕ ਵੀਡੀਓ ਬਣਾਈ ਆ। ਉਮੀਦ ਆ ਤੁਹਾਨੂੰ ਪੂਰੀ ਪਸੰਦ ਆਊਗੀ।
ਚਾਹ ਮੰਗਾਉਣੀ। ਰਾਣੀ ਕੀ ਕਰਦੀ ਐ? ਰਾਣੀ ਨੂੰ ਬੋਲ ਮਾਰਦੀ ਆਂ। ਰਾਣੀ ਪੁੱਤ, ਰਾਣੀ, ਚਾਹ ਲਿਆ ਪੁੱਤ ਕੁੱਟ ਕਰਕੇ।
ਹਾਂ ਬੇਬੇ, ਬੋਲ ਮਾਰਿਆ ਸੀ?
ਹਾਂ ਪੁੱਤ।
ਹਾਂ, ਕੀ ਕਹਿੰਦੇ ਸੀ?
ਮੈਂ ਤਾਂ ਇਹ ਕਹਿੰਦੀ ਸੀ ਪੁੱਤ, ਚਾਹ ਕਰ ਲੈਨੇ ਆ ਘੁੱਟ, ਆਪਾਂ ਦੋਨੇ ਪੀ ਲਾਂਗੇ ਮਾਮਾ ਧੀਆਂ।
ਹਾਂ, ਬਣਾ ਲੈਨੀ ਆ, ਬਸ ਭਾਂਡੇ ਹੀ ਮਾਂਜ ਕੇ ਹਟੀ ਤੀ ਮੈਂ।
ਅੱਛਾ, ਨਹੀਂ ਤੂੰ ਥੱਕੀ ਹੋਵੇਂਗੀ, ਕ- ਬਣਾ ਲਾ ਥੋੜੀ ਜੀ ਚਾਹ।
ਨਾ ਨਾ, ਬਣਾ ਲੈਨੀ ਆ, ਬਣਾ ਲੈਨੀ ਆ। ਪਹਿਲਾਂ ਨਹਾਉਣ ਲੱਗ ਗਈ, ਫਿਰ ਦੋ ਕੁ ਭਾਂਡੇ ਪਏ ਸੀ, ਉਹ ਚੱਕ ਕੇ ਮੈਂ ਕਿਹਾ ਚੱਲ ਮਾਂਜ ਹੀ ਦੇਵਾਂ।
ਅੱਛਾ।
ਕੋਈ ਨਾ, ਲਿਆਉਣੀ ਆ ਬਣਾ ਕੇ।
ਲੈ ਆ ਘੁੱਟ, ਆਪਾਂ ਪੀ ਲਾਂਗੇ, ਤੂੰ ਵੀ ਥੱਕੀ ਹੋਵੇਂਗੀ।
ਤੇ ਚਾਹ ਦੀ ਘੁੱਟ ਪੀ ਕੇ ਨਾ ਬੇਬੇ ਨਾਲ ਬਿਸਕੁਟ ਖਾ ਲੂਗੀ। ਬਿਸਕੁਟ ਲਿਆਂਦੇ ਸੀ ਉਦੋਂ ਪਿੰਡੋਂ ਆਉਂਦੀ ਆਉਂਦੀ, ਟੇਸਟ ਹੀ ਨੀ ਦੇਖਿਆ ਇਹਨਾਂ ਦਾ ਤਾਂ ਬਿਸਕੁਟਾਂ ਦਾ। ਲੈ ਬੇਬੇ ਚਾਹ।
ਲੈ ਪੁੱਤ।
ਬਿਸਕੁਟ ਖਾ ਕੇ ਦੇਖ ਬੇਬੇ, ਉਹਦੇ ਪਿੰਡੋਂ ਲਿਆਂਦੇ ਸੀ ਆਉਂਦੇ ਆਉਂਦੇ, ਮੈਂ ਕਿਹਾ ਚੱਲ ਖਾ ਕੇ ਦੇਖੀ ਅੱਜ, ਖੋਲ ਲਈ ਮੈਂ ਡੱਬੀ।
ਹਾਂ, ਸੋਹਣੇ ਐ, ਵਧੀਆ, ਊਂ ਵੀ ਸੋਹਣੇ ਆ ਡਿਜ਼ਾਈਨ ਜਾ ਵੀ ਹਨਾ।
ਹੋਰ
ਹੋਰ ਆਪਣੇ ਨਾ ਮੰਜੇ ਵੀ ਭਾਰੀ ਨਾ।
ਹੋਰ ਆ ਤਾਂ ਬਾਹਲੇ ਭਾਰੇ ਨੇ,
ਹੋਰ ਹੋਰ ਬਣਾਈਏ ਦੋ ਤਿੰਨ ਨਾ।
ਫਲੂੰਗੜੇ ਜੇ ਬਣਾ ਲੈਨੇ ਆ।
ਹਾਂ, ਹੌਲੇ ਹੌਲੇ ਦੋ ਹੌਲੇ ਬਣਾ ਲਈ, ਇੱਕ ਭਲੂੰਗੜਾ ਜਿਹਾ ਬਣਾ ਲੈ,
ਹਾਂ,
ਤੇ ਨਾਲੇ ਲੈ ਕੇ ਸੂਤ।
ਸੂਤ ਲਿਆ ਕੇ ਮਾਨਸਾ ਤੋਂ ਭਰ ਲਾਂਗੇ।
ਹਾਂ।
ਬਣਾਉਣੇ ਦੇ ਆਈ ਇਹਨਾਂ ਦੇ ਮਿਸਤਰੀਆਂ ਦੇ, ਉਹ ਮੁੰਡਾ ਬਣਾ ਦੂ।
ਹਾਂ, ਨਾ ਬਣਾਉਣੇ ਤਾਂ ਮੈਂ ਕਹਿ ਆਉਂਗੀ ਅੱਜ।
ਹਾਂ, ਬਣਾਉਣੇ ਦੇ ਆਈ।
ਤੇ ਨਾਲੇ ਆਪਣੇ ਬੱਬੀ ਦਾ ਫੋਨ ਨਹੀਂ ਆਇਆ?
ਬੱਬੀ ਦਾ ਫੋਨ ਆਇਆ ਸੀ ਬੇਬੇ ਕੱਲ, ਗੱਲ ਹੀ ਥੋੜੀ ਜਿਹੀ ਹੋਈ ਹੈ ਬਸ, ਮੈਂ ਕਰਾਉਂਦੀ ਸੀ ਤੁਹਾਡੀ ਗੱਲ, ਇੰਨੇ ਉਹ ਮੀਂਹ ਆ ਗਿਆ, ਕੰਮ ਤੋਂ ਹਟ ਕੇ ਬਸ ਘਰੇ ਜਾਂਦੇ ਤੇ ਕਹਿੰਦੇ ਫਿਰ ਬੈਣ ਲੰਘ ਜੂਗੀ, ਤੇ ਫਿਰ ਕਹਿੰਦੇ ਮੈਂ ਫੇਰ ਹੀ ਕਰੂੰ ਬੇਬੇ ਨਾਲ ਗੱਲ।
ਅੱਛਾ। ਹਾਂ ਹਾਂ, ਹੋਰ ਆਪ ਨੂੰ ਐਂ ਜੀ ਹੋਇਆ ਪਿਆ ਹਨਾ।
ਹਾਂ ਹੈ, ਹਾਂ ਹੈਗਾ ਠੀਕ ਠਾਕ, ਵਧੀਆ ਠੀਕ ਠਾਕ ਆ, ਕਹਿੰਦਾ ਕੰਮ ਵਧੀਆ ਮਿਲਿਆ ਹੋਇਆ, ਤੇ ਬਸ ਮੀਂਹ ਦੇ ਕਰਕੇ ਬਸ ਰੁਕ ਗਏ ਉਹਦੀ ਗੱਲ ਕਰਦੇ ਕਰਦੇ।
ਊਂ ਤਾਂ ਠੀਕ ਠਾਕ ਹੈ। ਰੋਕ ਚੱਲ ਹੁੰਦੇ ਆ ਜੀਜੂ ਵਧੀਆ ਲਾ ਲਿਆ।
ਜੀ ਵਧੀਆ ਲੱਗ ਰਿਹਾ।
ਚੱਲ ਸ਼ੁਕਰ ਹੈ।
ਚੱਲ ਬੇਬੇ ਆਪਾਂ ਇੰਨਾ ਪੈਸਾ ਲਾ ਕੇ ਭੇਜਿਆ ਤੇ।
ਹੋਰ ਫਿਕਰ ਤਾਂ ਹੁੰਦਾ ਪਰ ਜਵਾਕਾਂ ਦਾ ਭਾਈ, ਚੱਲ ਰਾਸ ਆ ਜੇ ਪੈਸਿਆਂ ਦਾ ਵੀ, ਪੈਸਿਆਂ ਤਾਂ ਕੋਈ ਗੱਲ ਨਹੀਂ।
ਹਾਂ ਹੋਰ ਹੋਰ ਹਾਂ ਬੇਬੇ, ਬੱਬੀ ਐਂ ਕਹਿੰਦਾ ਸੀ, ਕਹਿੰਦਾ ਮੈਂ ਪੈਸੇ ਪਾ ਦੂੰਗਾ ਸੋਨੂੰ, ਨਹੀਂ ਤਾਂ ਬੇਬੇ ਦੇ ਸੂਟ ਨਾਲੇ ਆਪਦੇ ਕਹਿੰਦੇ ਕੱਪੜੇ ਕੁੱਪੜੇ ਲੈ ਲਿਓ, ਆਪਾਂ ਲਿਆਈਏ ਨਾ ਇੱਕ ਦਿਨ ਜਾ ਕੇ।
ਹੂੰ। ਲੈ ਆਈ ਪੁੱਤ, ਲਿਆਉਣੇ ਆ ਛੂਟ ਤਾਂ ਜੀ ਕਰ।
ਹਾਂ, ਗਰਮੀ ਵਾਲੇ ਲੈ ਆਵਾਂਗੇ ਹੁਣ।
ਹਾਂ, ਲੈ ਆਈ। ਮੈਨੂੰ ਤਾਂ ਐ ਐ ਦੇਖੀ ਨਾ ਕੋਈ ਆਪਾਂ ਨੂੰ ਕੋਈ ਨਜ਼ਰ ਹੀ ਨਾ ਲਾ ਦੇ, ਮਾਵਾਂ ਧੀਆਂ ਵਾਂਗੂ ਰਹਿੰਦੀਆਂ।
ਨਜ਼ਰ ਕਿਹਨੇ ਲਾਉਣੀ ਹੈ ਬੇਬੇ ਆਪਾਂ ਨੂੰ, ਬਚ ਕੇ ਰਿਹਾ ਕਰੋ ਬਸ ਹੁਣ ਆਪਾਂ।
ਹੋਰ ਸੱਚੀ, ਹੋਰ ਬਚ ਕੇ ਰਹੋ ਵੀ ਇੰਨਾ ਮੋਹ ਆ ਇਹਨਾਂ ਦਾ ਤਾਂ ਸੱਸ ਨੂੰਹਾਂ ਦਾ।
ਹਾਂ, ਜਿਵੇਂ ਆਪਾਂ ਨੂੰ ਛੱਡ ਕੇ ਗਿਆ ਬੱਬੀ, ਬਸ ਆਪਣਾ ਉਵੇਂ ਪਿਆਰ ਬਣਿਆ ਰਹੇ।
ਵਧੀਆ, ਹਾਂ, ਉਵੇਂ ਪਿਆਰ ਰਹੇ।
ਹਾਂ
ਉਹਨੂੰ ਵੀ ਭਾਈ ਫਿਰ ਦੂਰ ਜੇ ਕੋਈ ਉਹ ਹੁੰਦਾ, ਉਹ ਹੁਣ ਕਿੱਡੀ ਖੁਸ਼ੀ ਆ ਉਹਨੂੰ ਵੀ ਮੇਰੀ ਮੰਮੀ ਨਾਲ ਵਧੀਆ ਰਹਿੰਦੀ ਆ।
ਹੋਰ ਹੁਣ ਚੰਗਾ ਬੇਬੇ, ਭਾਂਡੇ ਮਾਂਜਦਾ ਮੈਂ, ਫਿਰ ਦੇਖਦੇ ਆ ਕੀ ਕਰਨਾ।
ਠੀਕ ਹੈ ਪੁੱਤ।
ਲੈ, ਇਹ ਤਾਂ ਸੱਸ ਨੂੰ ਇਕੱਠੀਆਂ ਪਈਆਂ, ਇੰਨਾ ਪਿਆਰ ਆ ਇਹਨਾਂ ਦਾ ਸੱਸ ਨੂੰ ਦਾ, ਬਹੁਤ ਹੱਦ ਪੈ ਗਈ। ਕਿਵੇਂ ਆ ਚਾਚੀ?
ਠੀਕ ਆ ਪੁੱਤ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਲਜਿੰਦਰ।
ਮੈਂ ਕਿਹਾ ਲੈ ਜਾਇਆ ਮੈਂ ਰਾਣੀ ਨੂੰ ਮਿਲਿਆ, ਮੈਂ ਚਾਚੀ ਕੋਲੇ ਜਾਇਆ ਮੈਂ ਤੇ ਚਲੋ ਕੁਰਸੀ ਕਰ ਲੈਣੀ।
ਆ ਜੀ, ਬਹਿ ਜਾ। ਲਾ ਕਰ ਕਹਾਂ ਗਈ ਸੀ?
ਮੈਂ ਤਾਂ ਲੰਘੀ ਜਾਂਦੀ ਸੀ, ਮੈਂ ਤਾਂ ਤੁਹਾਡਾ ਬਾਹਰ ਦੇਖ ਕੇ ਖੁੱਲਾ ਆ ਗਈ ਚਾਚੀ।
ਮੈਂ ਵੀ ਆਖਿਆ ਮੈਂ ਕੁੜ ਕਈ ਦਿਨ ਹੋ ਗਏ ਆਈ ਨਹੀਂ।
ਹੋਰ।
ਪਾਣੀ ਲਿਆ ਦੇ ਰਾਣੀ ਬਲਜਿੰਦਰ ਨੂੰ।
ਮੈਂ ਇੱਧਰ ਟੱਪੀ ਸੀ, ਕੱਪੜੇ ਜੇ ਫੜਾਉਣ ਗਈ ਸੀ ਮਨਦੀਪ ਕੇ।
ਹਾਂ,
ਮੈਂ ਕਿਹਾ ਲੈ ਚੱਲ ਬਾਹਰ ਖੁੱਲਾ ਪਿਆ, ਦੇਖ ਕੇ ਬਾਹਰ ਖੁੱਲੇ ਨੂੰ ਮੈਂ ਉੜ ਗਈ।
ਅੱਛਾ। ਹੋਰ।
ਹੋਰ।
ਥੱਕ ਜਾਂਦੀ ਹੈ ਇਹ ਵੀ ਵਿਚਾਰੀ ਸਾਰਾ ਦਿਨ। ਬਾਹਲੀ ਸਿਆਣੀ ਬਹੂ ਆ ਸਾਡੇ ਤਾਂ।
ਫੇਰ ਚੱਲ ਵਧੀਆ ਚਾਚੀ, ਚੰਗੀ ਗੱਲ ਆ।
ਹੋਰ ਹੋਰ ਭਾਈ। ਹਾਂ, ਮੈਂ ਕਿਹਾ ਪੈ ਜਾ, ਇੱਥੇ ਪੈ ਜਾ। ਮੈਂ ਕਿਹਾ ਪੈਂਦੀ ਨਹੀਂ, ਮੈਂ ਤਾਂ ਬਾਲੇ ਵਾਰੀ ਕਹਿਨੀ ਆ ਵੀ
ਲੈ ਭੈਣੇ ਪਾਣੀ ਬਲਜਿੰਦਰ।
ਲੈ ਭੈਣੇ।
ਮੰਜਾ ਹੋਰ ਡਾਹ ਲਾ ਹੁੰਦੀ ਆ, ਮੈਂ ਤਾਂ ਇੱਥੇ ਪੈ ਜੂੰਗੀ।
ਪਹਿਲਾਂ ਡਾਹਾਂਗੇ ਮੰਜੇ, ਫਿਰ ਚੱਕਾਂਗੇ। ਹੁਣ ਸੱਸ ਨੂੰਹਾਂ ਨੂੰ ਇੱਕ ਮੰਜੇ ਤੇ ਕੀ ਹੁੰਦਾ, ਮਾਵਾਂ ਧੀਆਂ ਕੀ ਪੈਂਦੀਆਂ ਨਹੀਂ ਹੈਗੀਆਂ। ਬੇਬੇ ਤਾਂ ਐ ਲੱਗ ਜਾਂਦੀ ਆ ਕਰਨ।
ਹੋਰ ਮੈਂ ਤਾਂ ਆਪ ਕਹੀ ਜਾਂਦੀ ਆ, ਮੈਂ ਕਿਹਾ ਲੈ ਰਾਣੀ ਤੁਹਾਡਾ ਬਾਹਲਾ ਹੀ ਪਿਆਰ ਆ ਸੱਸ ਨੂੰਹਾਂ ਦਾ।
ਹੋਰ ਆਈ ਰਹਿੰਦੇ ਅਸੀਂ ਤਾਂ।
ਤਾਂ ਭੈਣੇ ਐਂ ਹੀ ਰਹਿੰਦੇ ਆ ਸਾਰਾ ਦਿਨ, ਨਜ਼ਰ ਨਾ ਲੱਗ ਜੇ ਸਾਡੇ ਪਿਆਰ ਨੂੰ।
ਹੋਰ।
ਤੇ ਹੋਰ ਪਤਾ ਹੀ ਨਹੀਂ ਹੁੰਦਾ ਇਹ ਤਾਂ।
ਹਾਂ,
ਬਾਹਲਾ ਭਾਈ, ਬਾਹਲੀ ਸਿਆਣੀ ਕੁੜੀ ਹੈ।
ਚੱਲ ਵਧੀਆ ਚਾਚੀ, ਤੇਰਾ ਟਾਈਮ ਪਾਸ ਵਧੀਆ ਹੋ ਜਾਂਦਾ ਹੈ।
ਹੋਰ ਮੇਰਾ ਵਧੀਆ। ਹਾਂ, ਮੈਂ ਤਾਂ ਡੱਕਾ ਹੀ ਨਹੀਂ ਕੰਮ ਕਰਨ ਦਿੰਦੀ।
ਤੇ ਹੋਰ ਬਲਾ ਹੀ ਕੰਮ ਕਰਦੀ ਐ। ਮੈਂ ਤਾਂ ਅੱਗੇ ਕਹਿ ਦਿੰਦੀ ਹਾਂ, ਮੈਂ ਕਿਹਾ ਚਾਚੀ ਦੀ ਨੂੰਹ ਤਾਂ ਬਾਹਲਾ ਹੀ ਕੰਮ ਕਰਦੀ ਐ, ਬਲਾ ਹੀ
ਹਾਂ, ਹੋਰ ਜਮਾ ਨੀ ਉਹ
ਕੰਮ
ਸਿਆਣੀ ਐ।
ਕਰਨ ਦੇ।
ਕਿਹੜਾ ਕਿਸੇ ਦਾ ਬਲਜਿੰਦਰ, ਆਪਦੇ ਘਰ ਦਾ ਕੰਮ ਹੈ।
ਇਹ ਤਾਂ ਹੈਗੀ ਐ ਭੈਣੇ।
ਫਿਰ ਮੈਂ ਹੁਣ ਜੇ ਇਹਦੇ ਨਾਲ ਸਰੀਕਾ ਕਰੂੰਗੀ, ਫਿਰ ਬੇਬੇ ਨੂੰ ਸੁੱਖ ਕਦੋਂ ਮਿਲੂਗਾ?
ਹੋਰ।
ਹੋਰ ਬਾਹਲਾ ਭੈਣੇ, ਮੈਨੂੰ ਤਾਂ ਆਖ ਦਿੰਦੇ ਤੂੰ ਤਾਂ ਬਥੇਰਾ ਕਰ ਲਿਆ।
ਹੈ
ਹਾਂ,
ਬਸ।
ਆਹ ਚਾਰ ਕੰਮ ਨੇ, ਕਿੰਨੇ ਕੁ ਕੰਮ ਨੇ
ਹੋਰ।
ਹੋਰ ਇਹ ਤਾਂ ਹੁੰਦਾ ਹੀ ਐ।
ਘਰ ਦੇ, ਦੋ ਜਾਣੀਆਂ ਅਸੀਂ, ਦੋ ਜਾਣੀਆਂ ਦੇ ਕੱਪੜੇ ਨੇ, ਦੋ ਜਾਣੀਆਂ ਦੀ ਰੋਟੀ ਹੈ, ਝਾੜੂ ਪੋਚਾ, ਹੋਰ ਦੱਸ ਕਿਹੜੇ ਕੰਮ ਨੇ। ਜਦੋਂ ਮਾਨਸਾ ਮੂਨਸਾ ਜਾਣਾ ਹੁੰਦਾ ਆਪਦਾ ਕੰਮ ਨਿਬੇੜ ਕੇ ਵਗ ਜਾਂਦੇ ਆ।
ਚੱਲ ਵਧੀਆ ਰਾਣੀ।
ਹਾਂ, ਹੋਰ ਤੇਰੀ ਸੱਸ ਦੀ ਦੇ ਗੱਲ, ਵਧੀਆ ਠੀਕ ਠਾਕ ਹੈ?
ਬਸ ਠੀਕ ਆ। ਮੇਰੀ ਸੱਸ ਤਾਂ ਨਾ ਮੇਰੇ ਕੋਲ ਜਮੀ ਨਹੀਂ ਬਹਿੰਦੀ,
ਅੱਛਾ,
ਨਾ ਮੇਰੇ ਕੋਲੇ ਬੈਠੇ ਨਾ ਮੇਰੇ ਕੋਲੇ ਖੜੇ, ਬਸ ਐ ਬੁੜ ਬੁੜ ਕਰਦੀ ਫਿਰਦੀ ਰਹਿੰਦੀ ਐ।
ਤੂੰ ਪੁੱਤ ਆਪ ਬਹਿ ਜਾ ਕਰ ਤੇਰੀ ਬੀਬੀ ਕੋਲੇ, ਵੇਖੀ ਨਾ ਕੋਈ ਨੀ। ਆਹ ਵੇਖ ਲੈ ਰਾਣੀ ਮੇਰੇ ਕੋਲੇ ਆਪ ਪੈ ਜਾਂਦੀ ਐ, ਇੱਥੇ ਆ ਕੇ ਪੈਂਦਾ ਕੰਨੀ ਡਿੱਗ ਜਾਂਦੀ।
ਆਪ ਕਿੱਥੋਂ ਬਹਿ ਜਾ ਬੇਬੇ, ਉਹ ਤਾਂ ਮੇਰੇ ਕੰਮਾਂ 'ਚ ਨਾ ਕਰੇ ਕੱਤਰਿਆਂ 'ਚ ਵੀ ਨਗੋਚਾਂ ਕਰਦੀ ਰਹਿੰਦੀ ਐ।
ਕੋਈ ਨੀ, ਆਪੇ ਜਦੋਂ ਤੂੰ ਉਹ ਹੋਵੇਂਗੀ ਤਾਂ ਹਾਂ ਉਹੋ ਜਿਹਾ ਹੋ
ਆਪੀ ਸੁਭਾਅ ਉਹੋ ਜਿਹਾ ਹੋ ਜਾਂਦਾ ਹੁੰਦਾ
ਹੋਰ
ਜਾਣਾ।
ਜਦੋਂ ਤੂੰ ਆਪ ਉਹ ਕਰੇਂਗੀ। ਚੱਲ ਇੱਕ ਬੰਦਾ ਤਾਂ ਹੁੰਦਾ, ਸੁਭਾਅ ਹੀ ਤੇਜ਼ ਹੈ ਥੋੜਾ ਜਿਹਾ ਤਾਈ ਦਾ, ਹੋਰ ਤਾਂ ਕੁਛ ਨਹੀਂ।
ਹਾਂ,
ਮਨ ਚ ਤਾਂ ਕੋਈ ਉਹ ਚਾਹ ਬਣਾਉਣੀ ਆ ਮੈਂ ਥੋੜੀ ਜਿਹੀ,
ਚੱਲ ਚੰਗਾ, ਮੈਂ ਰਾਣੀ ਜਾਨੀ ਐ। ਨਾ ਚਾਹ ਨੀ ਮੈਂ
ਚਾਹ ਥੋੜੀ।
ਕੁਛ ਨਹੀਂ ਹੁੰਦਾ,
ਪੀਂਦੀ, ਨਾ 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 ਚਾਹ ਨੀ ਮੈਂ ਪੀਂਦੀ।
ਚਾਹ ਨੂੰ ਕੀ ਟਾਈਮ ਲੱਗਦਾ ਸੀ। ਪਤਾ ਨੀ ਬੇਬੇ ਇਹਨਾਂ ਦੀ ਤਾਂ ਕਿਉਂ ਨਹੀਂ ਬਣਦੀ ਹਨਾ।
ਹਾਂ, ਦੇਖੀ ਕਿਤੇ ਉਹੀ ਨਾ ਨੂੰਹ ਸੱਸ ਚ ਕੱਢ ਦੇਣ,
ਸੱਸ ਨੂੰਹ ਚ ਨਗੋਚ ਕੱਢ ਦਿੰਦੀ ਆ, ਨੂੰਹ ਸੱਸ ਚ ਕੱਢ ਦਿੰਦੀ ਆ, ਰੱਬ ਜਾਣੇ ਭਾਈ।
ਪਤਾ ਨੀ ਭਾਈ ਕਿਤੇ ਆਪਣੇ ਹੀ ਨਾ ਨਜ਼ਰ ਲਾ ਦੇਣ।
ਹਾਂ, ਹੋਰ ਖੈਰਪੂਰ ਦੀ ਮਿੱਟੀ ਚੱਕ ਲੈ ਮਾੜੀ ਜੀ ਨਜ਼ਰ ਨੁਜ਼ਰ ਤੋਂ,
ਮੈਨੂੰ ਤਾਂ ਬਾਹਲਾ ਸੰਸਾ ਨੀ। ਹੋਰ ਚੱਕਣੀ ਪਊਗੀ ਭਾਈ।
ਮੈਨੂੰ ਤਾਂ ਡਰ ਲੱਗਦਾ ਆਪ।
ਹੋਰ ਲੈ ਦੇਖ ਮੱਚ ਗਈ ਜਮਾ ਦੇਖ ਕੇ।
ਕੌਣ ਰਾਜੀ ਹੁੰਦਾ ਕਿਸੇ ਦੇ ਮੋਹ ਪਿਆਰ 'ਚ?
ਹਾਂ, ਮੋਹ ਪਿਆਰ ਚ ਰਾਜੀ ਨਹੀਂ ਭਾਈ ਕੋਈ।
ਵੀ ਸੱਸ ਨੂੰਹਾਂ ਇਕੱਠੀਆਂ ਰਹੀ ਜਾਂਦੀਆਂ ਨੇ, ਘਰੇ ਕੋਈ ਹੈ ਹੀ ਨਹੀਂਗਾ। ਹੈ ਹੋਰਾ ਫਰਕ ਨਹੀਂ ਹੈਗਾ ਇਹਨਾਂ ਦਾ।
ਹਾਂ।
ਬੇਬੇ।
ਹਾਂ ਪੁੱਤ।
ਦੋ ਡੰਗ ਦੀ ਸਬਜ਼ੀ ਆਪਾਂ ਇਕੱਠੀ ਬਣਾ ਲੈਨੇ ਆ।
ਠੀਕ ਹੈ।
ਤੜਕੇ ਫਿਰ ਮਾਨਸਾ ਜਾਣਾ, ਫਿਰ ਮਾਨਸਾ ਜਾਣ ਵੇਲੇ ਵਿੱਚ ਗਾਹ ਜਾ ਪਊਗਾ, ਫਿਰ ਤੂੰ ਕਹੇਂਗੀ ਸੰਦੇਹਾ ਚੱਲਣਾ ਹੈ।
ਹਾਂ ਹਾਂ ਹਾਂ, ਦੇਖ ਲਾ ਭਾਈ।
ਹੈਂ ਹੋਰ ਕਾਹਦੀ ਬਣਾਈਏ?
ਦੇਖ ਲੈ, ਜਿਹੜੀ ਤੈਨੂੰ ਵਧੀਆ ਲੱਗਦੀ ਹੈ ਉਹੀ ਬਣਾ ਲੈ ਪੁੱਤ, ਮੈਂ ਤਾਂ ਉਹੀ ਖਾ ਲੂੰਗੀ।
ਅੱਛਾ ਚੱਲ ਦੇਖਦੀ ਆ, ਮੈਂ ਦੇਖਦੀ ਆ ਤੋੜ ਕੇ ਲਿਆਉਣੀ ਆ ਕੀ ਆ ਉਧਰ ਹਨਾ, ਉਹੀ ਬਣਾ ਲਾਂਗੇ।
ਹਾਂ, ਲੈ ਆ। ਹਾਂ, ਦੇਖ ਲੈ ਫਿਰ। ਹੋਰ
ਹੋਰ ਫਿਰ ਤੜਕੇ ਸੰਦੇਹਾ ਭੱਜੋ ਭੱਜ ਚ ਬਣਨੀ ਨਹੀਂ ਹੈਗੀ ਰਾਤ ਨੂੰ।
ਫਿਰ ਸੰਦਿਆ ਕੰਮ ਵਾਲੇ ਹੁੰਦੇ ਆ।
ਹਾਂ ਥੋੜਾ ਖੜੇ ਤਾਂ ਮੇਥੇ ਵੀ ਨੇ। ਸੁੱਕੀ ਸਬਜ਼ੀ ਕਈ ਦਿਨ ਹੋ ਗਏ ਖਾਂਦਿਆਂ ਨੂੰ। ਪਹਿਲਾਂ ਮੇਥੇ ਉੱਦੇ ਬਣਾ ਲਏ, ਫਿਰ ਹਾਲੋਂ ਬਣਾ ਲਈ, ਸਗਮਲ ਵੀ ਖੜੇ ਨੇ। ਪਾਲਕ ਨਾ ਤੋੜ ਲਾਂ, ਪਾਲਕ ਪਨੀਰ ਬਣਾ ਲਾਂਗੇ, ਇਹ ਵੀ ਬਣਾਉ। ਇੱਥੋਂ ਵੱਡਾ ਵੱਡਾ
ਕੀ ਤੋੜ ਲਈ ਪੁੱਤ?
ਪਾਲਕ ਲਈਆਂ ਬੇਬੇ, ਪਾਲਕ ਪਨੀਰ ਬਣਾਵਾਂਗੇ।
ਠੀਕ ਹੈ, ਵਧੀਆ।
ਹਾਂ ਮੈਂ ਕਰ ਲਿਆਵਾਂ।
ਲੈ ਆ, ਪਨੀਰ ਪਾ ਲਈ ਵਿੱਚ, ਵਧੀਆ ਬਣ ਜੂ।
ਹੋਰ ਸੁੱਕੀ ਸਬਜ਼ੀ ਤੋਂ ਚਿੱਤ ਤੱਕਿਆ ਪਿਆ।
ਹੋਰ ਵਧੀਆ ਲੱਗੂ ਨਾਲੇ। ਲੈ ਪੁੱਤ, ਪਾਲਕ ਜਿਹਾ ਤਾਂ ਮੈਂ ਚੀਰ ਦਨੀ ਆ, ਤੂੰ ਪਨੀਰ ਕੱਟ ਲਾ, ਤੜਕਾ ਤੜਕਾ ਕੱਟ ਲਾ।
ਲੈ ਬੇਬੇ। ਠੀਕ ਹੈ ਨਾ, ਮੈਂ ਤੜਕਾ ਤੁੜਕਾ ਕੱਟਦਾ।
ਹਾਂ,
ਕੀ ਕਰੀ ਜਾਂਦੇ ਬੇਬੇ? ਬੇਬੇ ਆ ਜਾ ਕਰ ਛੇਤੀ ਦੇਣੇ,
ਆ ਗਈ ਆ ਗਈ ਪੁੱਤ। ਨਹੀਂ ਨਾਲੇ ਤੜਕੇ ਦੀ ਸੰਧਿਆ।
ਕੀਟਕਾ ਦਾ ਪਹਿਰਾ ਹੋ ਗਿਆ।
ਹੋਰ ਨਾਲੇ ਦੇਖ ਲਾ, ਇੰਨਾ ਛੇਤੀ ਛੇਤੀ ਤੂੰ ਕੰਮ ਕੀਤਾ ਤੇ ਤਾਂ ਵੀ ਧੁੱਪ ਚੜਿਆ ਈ।
ਹੋਰ ਐ ਨਹੀਂ ਪਤਾ ਬੱਸ ਕਿਹੜੀ ਆਊਗੀ ਹੁਣ।
ਦੇਖ, ਨਾਮਧਾਰੀ ਵਾਲੀ ਦਾ ਟਾਈਮ ਹੈ ਮੈਨੂੰ ਤਾਂ ਲੱਗਦੀ।
ਅੱਛਾ ਜੇ ਨਾਮਧਾਰੀ ਆ ਗਈ ਚੱਲ ਉੱਤੇ ਚੜ ਜਾਂਗੇ, ਨਹੀਂ ਕੋਈ ਹੋਰ ਸਰਕਾਰੀ ਆ ਗਈ ਉੱਤੇ ਚੜ ਜਾਂਗੇ।
ਹੋਰ ਉਹ ਛੇਤੀ ਚੜ ਜਾਂਗੇ। ਹਾਂ, ਸਰਕਾਰੀ ਉਦੋਂ ਵਧੀਆ।
ਹੂੰ ਆ ਜਾ ਬੇਬੇ, ਥੱਕ ਗਿਆ ਨੀ ਬੇਬੇ, ਤੁਰ ਫਿਰ ਕੇ ਕੱਪੜੇ ਲੈਣੇ ਕਿਹੜਾ ਸੌਖੇ ਨੇ।
ਹੋਰ ਹੋਰ ਪੁੱਤ। ਹਾਂ, ਉਹਦੇ ਵੜ ਗਈਆਂ, ਉਹ ਤੋਂ ਪਸੰਦ ਆ ਗਏ, ਉਹ ਤੋਂ ਪਸੰਦ ਨਹੀਂ ਆਏ।
ਹੋਰ ਕੁਛ ਹੋਰ ਸਮਾਨ ਵੀ ਸੀ ਆਪਣਾ ਲੈਣ ਵਾਲਾ।
ਹੋਰ ਫਿਰ ਤੂੰ ਵੀ ਲੈਣਾ ਸੀ ਆਪਦਾ ਮੇਕਅਪ ਦਾ, ਤੇਰਾ ਵੀ ਹੱਕ ਸੀ।
ਹਮ, ਸਮਾਨ ਹੋਰ ਵੀ ਘਰ ਦਾ ਸਮਾਨ ਸੀ, ਕੁਛ ਹੋਰ ਸੀ।
ਚੱਲ ਵਧੀਆ,
ਥੱਕ ਗਿਆ ਨੀ ਬੇਬੇ।
ਥੱਕ ਗਈ ਹੁਣ, ਚਾਹ ਕਰ ਲਾ ਪੁੱਤ ਕਰਾਰੀ ਜੀ।
ਕੋਈ ਨਾ ਚਾਹ ਤਾਂ ਮੈਂ ਕਰ ਲਈ, ਨਾ ਨਾ ਕਰ ਲੈਣੀ ਚਾਹ।
ਹੋਰ ਫੇਰ ਆਰਾਮ ਕਰਾਂਗੇ ਬਿੰਦ, ਥੱਕ ਗਈ ਹਾਂ ਜਮੀ।
ਇੱਥੇ ਧਰਦਾ ਕੰਦਰ,
ਲੈ ਅੰਦਰ ਧਰ ਦੇ, ਲੈ ਜਾ ਅੰਦਰ ਧਰਿਆ ਤੇ ਮੈਂ ਤਾਂ ਬਹਿਨੀ ਆ ਬਿੰਦ ਦਮ ਲੈ ਕੇ। ਹੁਣ ਚਾਹ ਕਰ ਲਾ ਵਧੀਆ ਜੀ।
ਝੋਲੇ ਵੀ ਐਡੇ ਐਡੇ ਨੇ।
ਹਾਏ ਹਾਏ।
ਬੇਬੇ ਆ ਜਾ ਅੰਦਰ ਆ ਕੇ ਪੀ ਲੈ ਚਾਹ ਦੀ ਘੁੱਟ, ਇੱਥੇ ਤਾਂ ਧੁੱਪ ਆਈ ਜਾਂਦੀ ਐ।
ਰਾਣੀ, ਲਿਆ ਪੁੱਤ ਚਾਹ।
ਲੈ ਬੇਬੇ।
ਲਿਆ ਪੁੱਤ।
ਥੱਕ ਗਈ ਆ।
ਹੋਰ ਜਮੀ ਇੱਕ ਤਾਂ ਨਾ ਭੈਣ ਧੁੱਪ।
ਬਸ ਹੁਣ ਪੈ ਜਾਂਗੇ ਘੰਟਾ।
ਹੋਰ ਪੀ ਕੇ ਚਾਹ ਦੀ ਘੁੱਟ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੈਣੇ।
ਆ ਜਾ ਭੈਣ। ਸਤਿ ਸ੍ਰੀ ਅਕਾਲ, ਬਹਿ ਜਾ ਭੈਣ, ਬਹਿ ਜਾ।
ਹੋਰ ਠੀਕ ਆ ਪੁੱਤ?
ਹਾਂ ਠੀਕ ਹੈ ਚਾਚੀ, ਤੁਸੀਂ ਠੀਕ ਹੋ?
ਹਾਂ, ਠੀਕ ਠਾਕ।
ਲੈ ਮੈਂ ਚਾਹ ਲਿਆਦਾ
ਤੇਰੀ ਬੀਬੀ ਠੀਕ ਹੈ?
ਹਾਂ ਠੀਕ ਹੈ।
ਬਲਜਿੰਦਰ ਨੂੰ, ਕਹੀ ਜਾਂਦੀ ਰਹੀ।
ਤੁਸੀਂ ਕਿੱਧਰੋਂ ਆਉਂਦੀਆਂ ਸੀ ਝੋਲੇ ਜੇ ਚੱਕੀ?
ਪੁੱਤ, ਕੱਪੜੇ ਜੇ ਲਿਆਉਣੇ ਸੀਗੇ।
ਉਹ ਤਾਂ ਖਾਸੀ ਝੋਲੇ ਜੇ ਲਿਫਾਫੇ ਜੇ ਚੱਕੀ ਆਉਂਦੀਆਂ ਸੀ।
ਫੇਰ ਬਸ ਜਿਵੇਂ ਪਸੰਦ ਆਈ ਗਏ, ਆ ਵੀ ਲੈ ਲੈਨੇ ਆ ਮੰਮੀ, ਆ ਵੀ ਲੈ ਲੈਨੇ ਆ ਬੀਬੀ, ਆ ਵੀ ਲੈ ਲੈਨੇ ਆ, ਬਸ ਤੈਨੂੰ ਪਤਾ ਹੀ ਹੈ ਹਨਾ।
ਖਾਸੇ ਬਾਜ਼ਾਰ ਮਹਿੰਗਾ ਕਰਿਆਈਆਂ ਚਾਚੀ ਤੁਸੀਂ ਤਾਂ ਅੱਜ।
ਹੋਰ ਚੱਲ ਕੋਈ ਨੀ, ਕਿਹੜਾ ਰੋਜ਼ ਰੋਜ਼ ਜਾਇਆ ਜਾਂਦਾ।
ਫੇਰ ਰਾਣੀ ਖਾਸੇ ਸੂਟ ਲਈ?
ਲੈ ਬੇਬੇ ਚਾਹ।
ਹੋਰ ਰਾਣੀ ਕਹਿੰਦੀ ਮੇਰੇ ਤੇ ਦੋ ਤਿੰਨ ਫਿੱਟ ਆ ਗਏ ਇਹਦੇ ਤਾਂ।
ਅੱਛਾ।
ਪਸੰਦ ਆ ਗਏ ਤੇ ਛੱਡਣ ਨੂੰ ਜੀ ਨਹੀਂ ਕਰਿਆ।
ਹੋਰ ਚੱਲ ਫਿੱਟ ਪਸੰਦ ਜੀ ਨੀ ਕਰਦਾ।
ਫੇਰ
ਹੋਰ ਮੈਂ ਇਹੋ ਜਿਹੇ ਲੈਣੇ ਆ, ਇਹ ਨੇ ਮੈਨੂੰ ਲੈ ਤੇ, ਮੈਨੂੰ ਵੀ ਲੈ ਤੇ ਦੋ ਮੈਨੂੰ ਲੈ ਤੇ।
ਤੂੰ ਇੱਥੇ ਬੈਠੀ ਹੋਏਂਗੀ ਸਾਹਮਣੇ ਹੈ।
ਮੈਂ ਤਾਂ ਸਾਹਮਣੇ ਬੈਠੀ ਸੀ ਰ- ਰਾਣੀ, ਤੇ ਮੈਨੂੰ ਉੱਥੇ ਪਤਾ ਲੱਗਿਆ, ਮੈਂ ਕਿਹਾ ਇਹ ਲੰਘੀ ਜਾਂਦੀਆਂ ਲਿਫਾਫੇ ਜੇ ਖਾਸੇ ਝੋਲੇ ਲੈ ਕੇ।
ਅੱਛਾ। ਲਿਆ ਕੇ ਦਿਖਾਵਾਂ ਤੈਨੂੰ ਕੱਪੜੇ?
ਲੈ ਤੇ ਲਿਖਾ ਦੇ, ਮੈਨੂੰ ਲੈ ਜਾਂਦੀਆਂ ਨਾਲ, ਮੈਂ ਵੀ ਲਿਆਉਂਦੀ।
ਫਿਰ ਜੇ ਹੁਣ ਤੇਰਾ ਪਤਾ ਹੁੰਦਾ ਵੀ ਤੈਂ ਲਿਆਉਣੇ ਨੇ, ਫਿਰ ਤੈਨੂੰ ਲੈ
ਹੋਰ
ਹੋਰ
ਪਰ ਸਾਡੀ ਬੁੜੀ ਨੇ ਜਾਣ ਹੀ ਨਹੀਂ ਦੇਣਾ ਸੀ।
ਆਈਂ ਡਰ ਗਈ ਇਹ, ਕਹਿੰਦੀ ਲੜਾਈ ਨਾ ਪੈ ਜੇ।
ਕਿੱਥੋਂ ਦੁੱਖ ਸੂਟ ਹੀ ਨਹੀਂ ਲਿਆਉਣ ਦੇਣੇ ਸੀ ਮੈਨੂੰ।
ਹਾਂ ਭਾਈ, ਫਿਰ ਇਹਦੇ ਨਾਲ ਨਾ ਲੜਾਈ ਹੋਈ ਵਿਚਾਰੀ ਨਾਲ।
ਹੋਰ ਤਾਂ ਹੀ ਤਾਂ ਫਿਰ ਮੈਂ ਚੁੱਪ ਕਰ ਗਈ, ਨਹੀਂ ਮੈਂ ਵੀ ਵਗ ਜਾਂਦੀ।
ਆ ਦੇ, ਇੱਕ ਤਾਂ ਆ ਲਿਆਂਦਾ ਬੇਬੇ ਦਾ,
ਲੈ ਕਿੰਨਾ ਸੋਹਣਾ ਚਾਚੀ ਦਾ ਸੂਟ ਹੈ ਹਨਾ, ਕਿੰਨਾ ਸੋਹਣਾ ਸੂਟ ਹੈ ਲੈ, ਕਿੰਨਾ ਸੋਹਣਾ ਰੰਗ ਹੈ ਨੇ, ਪ੍ਰਿੰਟ ਵਾਲਾ ਹੀ ਸੋਹਣਾ ਹੀ ਆ।
ਹਾਂ। ਹੋਰ ਹੋਰ
ਇੱਕ ਆ ਲਿਆਂਦਾ ਬੇਬੇ ਦਾ।
ਫੇਰ ਲੈ ਦੋ ਸੂਟ ਲਿਆ ਤੇ ਲੈ, ਸਾਡੀ ਬੁੜੀ ਤਾਂ ਨਾ ਆਪ ਲਿਆਵੇ ਨਾ ਮੈਨੂੰ ਲਿਆਉਣ ਦੇਵੇ।
ਦੋ ਮੈਂ ਆਪਦੇ ਲਈ। ਇੱਕ ਤਾਂ ਹੁਣ ਮਹਾਰ ਜਾਂਦਾ ਸਿਆਲ ਜਾ ਮੋਟਾ ਲਿਆਈ।
ਚਲ ਵਧੀਆ ਭੈਣੇ, ਜੇ ਮੈਨੂੰ ਦੱਸ ਜਾਂਦੀਆਂ ਮੈਂ ਵੀ ਤੇਰੇ ਨਾਲ ਦੇ ਲਿਆਉਂਦੀ ਸਮਾਂ।
ਇੱਕ ਮੈਂ ਗਰਮੀ ਆ ਮੋਟਾ ਮੇਰਾ।
ਚਲ ਵਧੀਆ ਰਾਣੀ, ਤੇਰੀ ਸੱਸ ਤਾਂ ਬਲਾਈ ਚੰਗੀ ਹੈ ਭੈਣੇ।
ਇੱਕ ਆ ਲਿਆਂਦਾ।
ਚਲ ਵਧੀਆ, ਸੋਹਣੇ ਨੇ।
ਫਿਰ ਜਦੋਂ ਮੇਰੇ ਪਸੰਦ ਆ ਗਏ, ਬੇਬੇ ਕਹਿੰਦੀ ਛੱਡ ਨਾ ਜਾ, ਤੂੰ ਲੈ ਜਾ।
ਫੇਰ ਚੱਲ ਵਧੀਆ ਹੋ ਗਿਆ ਲਿਆਈਆਂ।
ਹੋਰ ਮੈਂ ਕਿਹਾ ਲੈ ਲਾ। ਹੋਰ
ਨਾ ਭੈਣੇ, ਮੇਰੇ ਵਰਗੀ ਸੱਸ ਤਾਂ ਸਾਰਿਆਂ ਨੂੰ ਮਿਲੇ।
ਸਾਡੀ ਬੁੜੀ ਨੀ ਐ ਲਿਆਉਣ ਦਿੰਦੀ, ਉਹ ਤਾਂ ਬਾਹਲੀ ਖਰਾਬ ਹੈ, ਉਹ ਤਾਂ ਨਾ ਆਪ ਲਿਆਵੇ ਨਾ ਮੈਨੂੰ ਲਿਆਉਣ ਦੇਵੇ।
ਨਾ ਸਾਡੇ ਨਹੀਂ ਆਏ, ਫਿਰ ਫਰਕ ਹੈਗਾ।
ਚੱਲ ਚੰਗਾ ਰਾਣੀ, ਮੈਂ ਜਾਨੀ ਆ ਫਿਰ।
ਬਹਿ ਜਾਗਾ।
ਨਾ ਬਸ ਹੁਣ ਘਰੇ ਨੀ ਕੋਈ, ਮੈਂ ਤਾਂ ਤੁਸੀਂ ਲੰਘੀਆਂ ਜਾਂਦੀਆਂ ਸੀ, ਮੈਂ ਖਾਸੇ ਲਿਫਾਫੇ 'ਚ ਲਈ ਆਉਣੋਂ ਤੇ ਚੱਲ ਮੈਂ ਕਿਹਾ ਮੈਂ ਕਿਹਾ ਪੁੱਛ ਕੇ ਆਵਾਂ ਵੀ ਕੀ ਲਿਆਈਆਂ।
ਮੈਂ ਕਿਹਾ ਪੁੱਛ ਕੇ ਆਵਾਂ। ਚੱਲ ਫਿਰ ਕੀ ਹੋ ਗਿਆ।
ਹਾਂ ਚੱਲ ਚੰਗਾ, ਮੈਂ ਜਾਨੀ ਆ।
ਚੰਗਾ ਭੈਣੇ।
ਚੱਲ ਆਈਂ ਪਾ ਦੇ। ਹੋਰ
ਸਿਉਣੇ ਦੇ ਦਾਂਗੇ ਮਨਦੀਪ ਨੂੰ।
ਹੋਰ ਸਿਉਣੇ ਦੇ ਦਿਆਂਗੇ ਮਨਦੀਪ ਨੂੰ।
ਬਾਗੀ ਨੀ ਬੇਬੇ? ਬੇਬੇ ਇਹ ਤਾਂ ਹੌਂਕੀ ਲੈ ਗਈ ਦੇਖੀ ਸੂਟ ਦੇਖ ਕੇ।
ਹੋਰ ਗਈ। ਹੋਰ ਨੀ ਉਹਦੀ ਆਈ ਦੇ।
ਸਾਰਾ ਦਿਨ ਬੜਕ ਰੱਖਦੀ ਆ ਬੇਬੇ, ਮੈਨੂੰ ਤਾਂ ਡਰ ਲੱਗਣ ਲੱਗ ਗਿਆ ਤੋਂ।
ਹੋਰ ਕਿਤੇ ਹੋਰ ਹੀ ਨਾ ਉਹੀ ਗੱਲ ਨਜ਼ਰ ਲੱਗ ਜੇ ਆਪਣੇ ਤਾਂ ਘਰ ਨੂੰ।
ਹਾਂ, ਅਸੀਂ ਤਾਂ ਕਹਿੰਦੇ ਹਾਂ, ਸਾਰਾ ਦਿਨ ਇੱਕ ਲੰਘਦੇ ਆ ਇੱਥੋਂ ਦੀ, ਸਾਰਾ ਦਿਨ ਸਾਹਮਣੇ ਹੀ ਬੈਠੀ ਰਹਿੰਦੀ ਆ।
ਹੋਰ ਲੈ ਹੁਣ ਉਹ ਦੁਪਹਿਰੇ ਵੀ ਨੀ ਟਿਕਦੀ।
ਹਾਂ, ਵੀ ਹੱਥ ਮੱਥੇ ਤਾਂ ਤੇਰੇ ਆ ਬੇਬੇ, ਤੈਨੂੰ ਕਿੱਥੋਂ ਲੈ ਕੇ ਦੇ ਦੂ? ਬੁੜੀ ਵੀ ਲੈ ਕੇ ਦਿੰਦੀ, ਬੁੜੀ ਸਾਰਾ ਦਿਨ ਉਹਨੂੰ ਨਿੰਦੀ ਜਾਊਗੀ।
ਹਾਂ, ਉਹਨੂੰ ਨਿੰਦੀ ਜਾਊਗੀ ਵੀ ਤੇਰੇ ਹੱਥ ਮਿੱਥੇ ਆ, ਲੈ ਆ।
ਹਾਂ।
ਸਮਾਂ ਦੀ ਉਹਨੂੰ ਤਾਂ ਕੀ ਲਿਆ ਕੇ ਦੇਣੇ ਸੀ।
ਨਾ ਨਾ ਵੀਰ, ਅੰਕੇ ਲੈ ਲੈਂਦੀਆਂ ਦੁਨੀਆ, ਆਦਤ ਹੀ ਹੈ ਇਹਨੂੰ ਤਾਂ।
ਭਾਂਡੇ ਹੀ ਚੱਕਦਾ।
ਚੱਕ ਦੇ ਪੁੱਤ।
ਮਾਨਸਾ ਜਾਣ ਜੋਗੀ ਵੀ ਨਹੀਂ ਆਪਣੀ ਤਾਂ ਬਿਟ ਕਰਾ ਕੇ ਸਾਰਾ।
ਹੋਰ ਸਾਰਾ ਦਿਨ ਮੈਂ ਕਿਹਾ ਲੈ ਥੱਕ ਗਈਆਂ ਪੈਨੇ ਆ, ਉਹਦੀ ਆ ਗਈ।
ਚੱਲ ਪੈ ਜਾਂਦਾ ਗੇਟ ਲਾਇਆ
ਹੋਰ ਹੋਰ ਅੱਗੇ ਗੇਟ ਲਾਏਂ, ਗੇਟ ਲਾ ਕੇ ਪੈ ਜਾਂਗੇ। ਰਾਣੀ ਉਰੇ ਆ ਪੁੱਤ, ਮੈਂ ਨਾ ਛੋਟੇ ਕੇ ਭੋਗ ਤੇ ਜਾਨੀ ਆ।
ਹਾਂ ਬੇਬੇ। ਹਾਂ ਠੀਕ ਹੈ, ਚੱਲ ਕੋਈ ਨਾ ਵਗ ਜਾ, ਫਿਰ ਮੈਂ ਬਾਹਰ ਭੇੜ ਦੂੰਗੀ, ਆ ਕੇ ਖੋਲ ਲਿਓ ਜਾਂ ਖੜਕਾ ਦਿਓ ਤੁਸੀਂ।
ਹਾਂ ਠੀਕ ਹੈ, ਪੇੜਦੀ ਹਾਂ। ਠੀਕ ਹੈ।
ਚੰਗਾ।
ਹੋਰ ਮੈਂ ਕਿਹਾ ਦੱਸ ਜਾ।
ਦੇਖਾਂ ਫੋਨ, ਅੱਜ ਤਾਂ ਤੜਕੇ ਦਾ ਫੋਨ ਵੀ ਨਹੀਂ ਚੱਕਿਆ। ਆ ਜਾ ਬਲਜਿੰਦਰੇ,
ਕਿਵੇਂ ਰਾਣੀ ਕੱਲੀ ਬੈਠੀ ਐ?
ਆ ਜਾ।
ਚਾ
ਬੈਠੇ ਬਸ, ਮੇਰੀ ਬੀਬੇ ਨਾ ਉਹਨਾਂ ਦੇ ਗਈ ਹੈ ਛੋਟੇ ਕੇ ਭੋਗ ਤੇ, ਉਹਨਾਂ ਦੇ ਗਈ ਹੈ ਭੋਗ ਤੇ ਗੁਰਦੁਆਰੇ।
ਅੱਛਾ, ਮੈਂ ਕਿਹਾ ਚਾਚੀ ਦੀਂਦੀ ਨੀ। ਅੱਛਾ, ਫੇਰ
ਹਾਂ, ਛੋਟੇ ਕੇ ਭੋਗ ਨਹੀਂ ਹੈਗਾ ਅੱਜ।
ਚੱਲ ਵਧੀਆ, ਤਾਂ ਹੀ ਆ ਗਈ ਮੈਂ।
ਹਾਂ, ਤਾਈ ਵੀ ਗਈ ਹੋ।
ਮੈਂ ਕਿਹਾ ਲੈ ਚਾਚੀ ਅੱਜ ਹੈ ਨੀ, ਮੈਂ ਕਿਹਾ ਚੱਲ ਜਾ ਆਵਾਂ ਨਾਲੇ ਚੱਲ ਰਾਣੀ ਕੋਲੇ।
ਅੱਛਾ ਚੱਲ ਕੋਈ ਨਾ, ਫਿਰ ਕੀ ਚਾਹ ਬਣਾਵਾਂ?
ਨਾ ਚਾਹ ਨੀ ਮੈਂ ਪੀਣੀ, ਨਾ ਨਾ ਚਾਹ ਨੀ ਮੈਂ ਪੀਣੀ।
ਪੀ ਲਈ ਥੋੜੀ ਬਣਾ ਲੈਣੀ ਆ। ਅੱਛਾ, ਹੋਰ ਕਰਿਆ ਹੀ ਕੰਮ?
ਹੋਰ ਹੋ- ਹੋਰ ਕਰੇ ਹੀ ਕੰਮ ਤਾਂ ਰਾਣੀ। ਮੈਂ ਕਿਹਾ ਚਾਚੀ ਤਾਂ ਬਾਹਲਾ ਹੀ ਸੋਚਦੀ ਆ ਤੇਰੀ ਖਾਤਰ ਹਨਾ।
ਲੈ ਹੁਣ ਇੱਕ ਤਾਂ ਨੂੰਹ ਆ ਉਹਦੀ, ਸੋਚਣਾ ਹੀ ਹੈ।
ਹੋਰ ਕਿੰਨਾ ਉਹ ਕਰਦੀ ਆ, ਕਿੰਨੇ ਲੀੜੇ ਕੱਪੜੇ ਲਿਆ ਕੇ ਦਿੰਦੀ ਆ ਤੈਨੂੰ, ਮੇਕਅਪ ਦਾ ਸਮਾਨ, ਸਾਰੀਆਂ ਚੀਜ਼ਾਂ।
ਲੈ ਕੁੜੇ ਸੱਸਾਂ ਨੂੰ ਹੁੰਦਾ ਹੀ ਹੈ ਨੂੰਹਾਂ ਦਾ ਹਨਾ।
ਹਾਂ
ਫਿਰ ਇਹਨੂੰ ਐ ਵੀ ਹੁੰਦਾ ਵੀ ਬੱਬੀ ਹੈ ਨੀ ਗਾ ਉਰੇ, ਇਹਦੇ ਮਨ 'ਚ ਕੋਈ ਗੱਲ ਐ ਨਾ ਹੋਵੇ ਮੈਨੂੰ ਮੇਰੀ ਸੱਸ ਸਮਝਦੀ ਨਹੀਂ ਜਾਂ ਕੋਈ ਮੇਰਾ ਫਿਕਰ ਨਹੀਂ ਕਰਦੀ ਜਾਂ ਮੈਨੂੰ ਕੋਈ ਪਹਿਨਣ ਖਾਣ ਨੂੰ ਲਿਆ ਕੇ ਨਹੀਂ ਦਿੰਦੀ।
ਹਾਂ,
ਫਿਰ ਸੱਸਾਂ ਨੂੰ ਹੁੰਦਾ ਹੀ ਹੈ ਇਹ ਵੀ, ਕਿਸੇ ਕਿਸੇ ਸੱਸ ਨੂੰ ਹੁੰਦਾ ਬਲਜਿੰਦਰਾ।
ਤੇ ਹੋਰ ਮੇਰੀ ਸੱਸ ਤਾਂ ਜਮੇ ਹੀ ਉਹ ਕਰਦੀ ਰਹਿੰਦੀ ਆ ਸਾਰਾ ਦਿਨ, ਨਾ ਮੈਨੂੰ ਕੋਈ ਸੁਰਖੀ ਪਾਊਡਰ, ਨਾ ਕੋਈ ਲੀੜਾ ਕੱਪੜਾ, ਕੋਈ ਚੀਜ਼ ਨਹੀਂ ਲਿਆਉਂਦੇ।
ਬਸ ਉਹੀ ਗੱਲ, ਉਹਨੂੰ ਸ਼ੌਂਕ ਨਹੀਂ ਹੈਗਾ ਉਹਨੂੰ, ਉਹਦਾ ਮਤਾ ਹੀ ਇਹੋ ਜਿਹਾ ਤਾਈ ਦਾ।
ਹਾਂ, ਨਾ ਆਪ ਪਾਵੇ ਨਾ ਮੈਨੂੰ ਪਾਉਣ ਦੇਵੇ।
ਹਾਂ, ਮਤਾ ਹੀ ਇਹੋ ਜਿਹਾ, ਕਿਸੇ ਕਿਸੇ ਬੰਦੇ ਨੂੰ ਆਪ ਨੂੰ ਸ਼ੌਂਕ ਨਹੀਂ।
ਹਾਂ,
ਮੇਰੀ ਸੱਸ ਨੂੰ ਤਾਂ ਆਪ ਨੂੰ ਬਥੇਰਾ ਸ਼ੌਂਕ ਆ, ਦੇਖ ਕਦੇ ਮਾੜਾ ਕੱਪੜਾ ਪਾਇਆ ਦੇਖਿਆ?
ਫੇਰ ਤੂੰ ਰਾਣੀ ਇੰਨਾ ਨਾ ਇੰਨਾ ਵੀ ਨਾ ਬੇਬੇ ਨੂੰ ਉਹ ਕਰਿਆ ਕਰ ਆਪਦੀ ਨੂੰ, ਮਾੜਾ ਮੋਟਾ ਤਾਂ ਉਹਨੂੰ ਕੰਮ ਨੂੰ ਕਿਹਾ ਕਰ। ਚਾਚੀ ਤਾਂ ਜਮੀ ਆਈ ਬੈਠੀ ਰਹਿੰਦੀ ਆ ਪਟਰਾਣੀ ਬਣੀ।
ਫਿਰ ਭੈਣ ਮੇਰਾ ਤਾਂ ਜੀ ਨਹੀਂ ਕਰਦਾ ਵੀ ਸਾਰੀ ਉਮਰ ਹੀ ਕਰੇ, ਇੰਨਾ ਘਰ ਬੰਨਿਆ ਬ- ਬੰਨਿਆ ਭੁੰਨਿਆ ਘਰ ਦੇਖ ਸਾਰਾ ਸਾਡੇ ਵਾਸਤੇ ਹੀ ਬਣਾਇਆ, ਮੇਰਾ ਤਾਂ ਜੀ ਨੀ ਗਾ ਵੀ ਸਾਰੇ ਦੋ ਤਾਂ ਕੰਮ ਨੇ।
ਪਹਿਲਾਂ ਮੇਰੀ ਸੱਸ ਵੀ ਐਂ ਕਰਦੀ ਹੁੰਦੀ ਸੀ। ਨਹੀਂ ਰਾਣੀ, ਪਹਿਲਾਂ ਮੇਰੀ ਸੱਸ ਵੀ ਐਂ ਕਰਦੀ ਹੁੰਦੀ ਸੀ। ਤਿੰਨ ਚਾਰ ਸੱਸ ਸਾਲ ਤਾਂ ਮੇਰੀ ਸੱਸ ਨੇ ਮੈਨੂੰ ਐਂ ਰੱਖਿਆ ਤੇਰੇ ਵਾਂਗੂ।
ਐ ਤਾਂ ਉਹ ਤਾਂ ਠੀਕ ਹੈ ਬਲਜਿੰਦਰ, ਪਤਾ ਕੀ ਹੈ ਫਿਰ ਹੁਣ ਐ ਵੀ ਚਾਰ ਦੋ ਚਾਰ ਕੰਮ ਨੇ।
ਉਦੋਂ ਬਾਅਦ ਫਿਰ ਐਂ ਲੱਗੀ ਕਰਨ। ਤੂੰ ਤਾਂ ਇੰਨਾ ਕੰਮ ਕਰਦੀ ਆ, ਸਾਰਾ ਦਿਨ ਕੰਮ ਨਾਲ ਬੌਲੀ ਹੋਈ ਰਹਿੰਦੀ ਆ।
ਤੇ ਚਾਚੀ ਮੌਜ ਨਾਲ ਮੰਜੇ ਤੇ ਬੈਠੀ ਰਹਿੰਦੀ ਆ।
ਲੈ ਦੇਖ ਲੈ, ਤੈਥੋਂ ਜਰੀ ਨਹੀਂ ਗਈ ਹੈ ਵੀ ਚਾਚੀ ਬੈਠੀ ਰਹਿੰਦੀ ਹੈ, ਵੀ ਤੂੰ ਤਾਂ ਕੰਮ ਕਰਦੀ ਐ।
ਹੋਰ? ਹੋਰ।
ਤੈਨੂੰ ਬਲਾਈ ਫਿਕਰ ਹੈ ਮੇਰਾ ਹੈ।
ਹੋਰ ਫਿਕਰ ਤਾਂ ਹੁੰਦੀ ਹੀ ਆ। ਲੈ ਮੈਂ ਮੈਂ ਕਿਹਾ ਰਾਣੀ ਸਾਰਾ ਦਿਨ ਹੀ ਕੰਮ ਚ ਰੁਲੀ ਰਹਿੰਦੀ ਆ ਵਿਚਾਰੀ।
ਫਿਰ ਮੈਨੂੰ ਤਾਂ ਹੀ ਹੈ, ਮੈਂ ਤਾਂ ਪਿੰਡ ਵੀ ਪਹਿਲਾਂ ਹੀ ਕਰਦੀ ਹੁੰਦੀ ਸੀ ਭੈਣੇ।
ਹੋਰ?
ਫਿਰ ਮੈਨੂੰ ਐ ਵੀ ਚੱਲ ਮੈਂ ਤਾਂ ਹੁਣ ਤੁਰੀ ਫਿਰਦੀ ਹੋਈ ਐ, ਚੱਲ ਬਥੇਰਾ ਕਰ ਲਿਆ ਘੱਟਾ ਧੋ ਲਿਆ।
ਨਹੀਂ ਰਾਣੀ, ਤੂੰ ਚਾਚੀ ਤੋਂ ਮਾੜੇ ਮੋਟੇ ਭਾਂਡੇ ਠੀਕਰ ਮਜਾਇਆ ਕਰ, ਰੋਟੀ ਟੁੱਕ ਬਣਵਾ ਲਿਆ ਕਰ, ਤੂਤਲਾ ਕਰ ਲਿਆ ਕਰ।
ਐ ਤਾਂ ਬਾਹਰਲੇ ਅੰਦਰਲੇ ਕੰਮ ਸਾਰੇ ਬੇਬੇ ਕਰਦੀ ਹੋਈ ਐ, ਬਸ ਘਰੇ ਮੈਂ ਕਰ ਲੈਨੀ ਆ।
ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਆ।
ਬਹਿ ਜਾ, ਚਾਹ ਬਣਾ ਲੈਨੇ ਆ।
ਨਾ ਨਾ, ਹੁਣ ਮੈਂ ਜਾਨੀ ਆ, ਵਾਲਾ ਟਾਈਮ ਨਹੀਂ ਲਾਉਂਦੀ। ਲੈ ਰਾਣੀ ਨੀ ਮੇਰੀਆਂ ਗੱਲਾਂ ਚ ਆਉਂਦੀ, ਚੱਬ ਚੱਬ ਗੱਲਾਂ ਕਰਦੀਆਂ ਸੱਸ ਨੂੰ। ਹਾਂ, ਮੇਰੀ ਸੱਸ ਆਏ ਨੀ, ਮੇਰੀ ਸੱਸ ਆਏ ਨੀ, ਤੈਨੂੰ ਤਾਂ ਮੈਂ ਕਰੂੰ ਨਾ ਉਹ ਤੇ ਰਾਣੀ ਟੂਣਾ ਕਰਕੇ ਕੋਈ ਮੰਤਰ, ਐਸਾ ਮੰਤਰ ਮਾਰੂੰ ਜਿਹੜਾ ਤੁਸੀਂ ਸੱਸ ਨੂੰ ਆਏ ਹੋ ਜੋ ਆਪਸ ਵਿੱਚ ਲੜ ਲੜ ਬੈਠੋ। ਲੈ ਕੋਈ ਨੀ ਇਹਨਾਂ ਦੇ ਬਾਹਰ ਚ, ਹੁਣ ਕਰਕੇ ਆਉਣੀ ਆ ਟੂਣਾ, ਐਸਾ ਮੰਤਰ ਮਾਰੂੰ ਜਿਹੜਾ ਸੱਸ ਨੂੰ ਆਪਸ ਵਿੱਚ ਬੋਲਣੀ ਨਾ, ਨਾ ਰਾਣੀ ਕੰਮ ਕਰੇ, ਸਾਰਾ ਦਿਨ ਸੱਸ ਨੂੰ ਨਿੰਦੀ ਜਾਵੇ। ਐਸਾ ਟੂਣਾ ਕਰਕੇ ਹੀ ਆਊਂ। ਲੈ ਰਾਣੀ, ਸੱਸ ਨੂੰਹਾਂ ਦਾ ਆਪਸ ਵਿੱਚ ਨਾ ਭੇੜ ਪਵਾ ਦੋ, ਐਸਾ ਟੂਣਾ ਕੀਤਾ।
ਸਿੱਟੀ ਦੇਵਾਂ ਪੱਤੇ ਜਿਹੇ, ਫਿਰ ਇਹ ਸਾਰੇ ਖਿੰਡ ਜਾਣਗੇ। ਆਹ ਕੀ ਆ ਕੁੜੇ? ਉਹ ਕਿਸੇ ਜਵਾਕ ਦੀ ਖੇਡ, ਚੱਲ ਮੈਂ ਕੀ ਲੈਣਾ। ਮਸਾਂ ਕੰਮ ਕਰਦੇ ਆ। ਆ ਵੀ ਧੁੱਪ ਆ ਗਈ, ਬੱਕਰਾਂ ਨੂੰ ਵੀ ਸ਼ਾਂਤ ਕਰਨਾ।
ਤੇ ਭਾਂਡੇ ਧੁੱਪੇ ਮੱਚੀ ਜਾਂਦੇ ਆ। ਅੱਜ ਕਿੱਧਰ ਗਈ? ਲੈ ਮਾਂਜਣ ਵਾਲੇ ਵੀ ਪਏ ਨੇ, ਧੋਣ ਵਾਲੇ ਵੀ ਪਏ ਨੇ। ਕੀ ਕਰਦੀ ਐ? ਕਮਾਲ ਐ।
ਕਿੱਧਰ ਗਈ? ਆ ਪਈ ਆ ਰਾਣੀ ਤਾਂ ਹਜੇ। ਰਾਣੀ ਪੁੱਤ, ਰਾਣੀ, ਕੁਛ ਦੁਖਦਾ?
ਕੁਛ ਨਹੀਂ ਦੁਖਦਾ ਹੈਗਾ ਬੇਬੇ ਮੇਰਾ।
ਤੇ ਹੋਰ ਕੀ ਹੋ ਗਿਆ ਫਿਰ ਤੈਨੂੰ? ਤੂੰ ਤਾਂ ਸਾਰਾ ਕੰਮ ਕਰ, ਸਾਰਾ ਪਿਆ ਕੰਮ, ਭਾਂਡੇ।
ਮੈਥੋਂ ਨਹੀਂ ਹੁੰਦੇ ਕੰਮ ਕੁਮ, ਆਪਦਾ ਕੰਮ ਕਰ ਲੈ।
ਤੇ ਹੋ ਦੁਖਦਾ ਕੀ ਹੈ ਤੇਰਾ?
ਕੁਛ ਨਹੀਂ ਦੁਖਦਾ ਮੇਰਾ।
ਫਿਰ ਕੁਛ ਖਾ ਪੀ ਲੈ। ਕੀ ਗੱਲ? ਖਾ ਰੋਟੀ ਰੋਟੀ ਲਿਆ ਦਿੰਨੀ ਆ ਮੈਂ ਤੈਨੂੰ।
ਕੁਛ ਨਹੀਂ ਖਾਣਾ ਮੈਂ ਤਾਂ, ਮੈਥੋਂ ਨਹੀਂ ਖਾਂਦੇ। ਨਾ, ਮੈਂ ਨੀ ਰੋਟੀ ਖਾਂਦੀ, ਮੈਨੂੰ ਤਾਂ ਮੈਗੀ ਬਣਾ ਕੇ ਦੇ ਦੇ, ਮੈਂ ਨਹੀਂ ਰੋਟੀ ਖਾਂਦੀ।
ਮਹਿੰਗੀ ਬਣਾ ਕੇ ਦੇਵਾਂ?
ਹਾਂ।
ਕੀ ਹੋ ਗਿਆ ਤੈਨੂੰ? ਐਂ ਤਾਂ ਕਿਤੇ ਕਰੇ ਹੀ ਨਹੀਂ ਸੀ। ਦੇਖ ਲੈਨੀ ਆ ਭਾਈ, ਮਹਿੰਗੀ ਬਣਾ ਲੈਨੀ ਆ। ਜਮਾ ਨੀ ਕਿਤੇ ਐ ਕਰਦੀ ਸੀ, ਪਤਾ ਨਹੀਂ ਕੀ ਕਿਸੇ ਨੇ ਨਜ਼ਰ ਲਾਤੀ।
ਕੰਮ ਕੰਮ ਕੰਮ, ਸਾਰਾ ਦਿਨ ਕੰਮ ਹੋਈ ਜਾਣ ਤੇਰੇ।
ਮਹਿੰਗੀ ਬਣਾ ਕਹਿੰਦੀ ਮੈਨੂੰ। ਮਹਿੰਗੀਆਂ ਮੁੰਗੀਆਂ ਕਿੱਥੇ ਬਣਾਉਣੀਆਂ ਆਉਂਦੀਆਂ? ਮੈਂ ਤਾਂ ਪਾਣੀ ਚ ਘੋਲ ਕੇ ਬਣਾ ਦਿੰਦੀ ਹਾਂ। ਵੀ ਤੂੰ ਦਾਲ ਰੋਟੀ ਖਾ ਲੈ, ਜਿਹੜੀ ਚੀਜ਼ ਮਰਜ਼ੀ ਰੋਟੀ ਖਾ ਤੂੰ। ਲੈ ਮਹਿੰਗੀ ਬਣਾ ਦੇ ਕਹਿੰਦੀ ਮੈਨੂੰ। ਕੀ ਕਰ ਗਈ? ਲੈ ਕੇ ਜਾਵਾਂ। ਕੀ ਹੋ ਗਿਆ ਉਹਨੂੰ? ਤਾਂ ਕਿਤੇ ਐ ਕੁਛ ਕਹੇ ਹੀ ਨਹੀਂ ਸੀ, ਮੰਗੇ ਹੀ ਨਹੀਂ ਸੀ ਕਿਤੇ ਕੁਛ। ਲੈ ਪੁੱਤ। ਹਾਏ,
ਚਾਹ ਲਿਆ ਦੇ ਬੇਬੇ।
ਚਾਹ ਲਿਆ
ਬਸ।
ਲਿਆ ਦਨੀ ਆ ਭਾਈ। ਲੈ ਪੁੱਤ ਚਾਹ।
ਮਿੱਠੀ ਹੈ?
ਹਾਂ।
ਬੇਬੇ, ਮੈਨੂੰ ਸੂਟ ਲਿਆ ਦੇ ਵਧੀਆ ਆ, ਮੈਂ ਸੂਟ ਪਾਉਣਾ ਸੋਹਣਾ ਜਿਹਾ।
ਹੂੰ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਸੂਟ ਲਿਆ ਦੇ।
ਐ ਤੈਨੂੰ ਹੋ ਕੀ ਗਿਆ? ਚੰਗੀ ਭਲੀ ਨੂੰ ਛੱਡ ਕੇ ਗਈਆਂ ਮੈਂ ਤਾਂ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਸੂਟ ਲਿਆ ਦੇ।
ਲੈ ਕੀ ਬਣੂਗਾ ਕੁੜੇ, ਮੈਨੂੰ ਤਾਂ ਸੰਸਾ ਹੀ ਲੱਗੇ ਕੀ ਕਰਤਾ ਕਿਸੇ ਕੋਈ ਆਇਆ ਤਾਂ ਨਹੀਂ ਸੀ ਆਪਣੇ? ਕੀ ਗੱਲ ਆ ਕੁੜੇ, ਕੀ ਬਣ ਗਿਆ? ਚੰਗੀ ਭਲੀ ਨੂੰ ਛੱਡ ਕੇ ਗਈਆਂ ਲੈ ਮੈਂ ਤਾਂ ਘਰੇ। ਕਿਤੇ ਨਹੀਂ ਇਹ ਤਾਂ ਮੈਨੂੰ ਐ ਭੱਜ ਕੇ ਦੇਖ ਕੇ।
ਜਾ ਖੜੀ ਹੋਏ, ਮੈਨੂੰ ਸੂਟ ਲਿਆ ਦੇ।
ਲੈ।
ਬੈਠ ਨਾ।
ਛੂਟ ਦੇਖਣ ਕਿਹੜਾ ਲਿਆਵਾਂ ਤੈਨੂੰ? ਛੂਟ ਆਏ ਛੂਟ ਕਿਵੇਂ
ਮੈਨੂੰ ਨਹੀਂ ਪਤਾ, ਮੈਨੂੰ ਤਾਂ ਵਧੀਆ ਸੋਹਣਾ ਜਿਹਾ ਸੂਟ ਲਿਆ ਦੇ।
ਛੂਟ ਲਿਆਵਾਂ ਭਾਈ, ਆਹ ਲੈ ਜਾਨੀ ਆ, ਜਿਹੜਾ ਮਰਜ਼ੀ ਆ ਸਮਿਆ ਲਈ। ਪਤਾ ਹੀ ਨਹੀਂ ਕੀ ਹੋ ਗਿਆ। ਲੈ ਪੁੱਤ, ਜਿਹੜਾ ਮਰਜ਼ੀ ਆ ਸਮਿਆ ਲਾ। ਆ ਚੱਕ, ਦੋ ਲਿਆ ਤੇ ਮੈਂ ਤਾਂ ਇੱਕ ਛੱਡ।
ਉਧਰ ਭੱਜ ਜਾ ਬੇਬੇ, ਉਧਰ ਭੱਜ ਜਾ, ਮੈਨੂੰ ਕੱਲੀ ਨੂੰ ਛੱਡ ਦੇ ਬਸ, ਮੈਨੂੰ ਪੈ ਜਾਂਦੇ।
ਬੋ ਮੈਂ ਮਰ ਜਾ, ਕੀ ਪਤਾ ਕੀ ਹੋ ਗਿਆ ਯਾਰ, ਕੀ ਐਡੀ ਚੰਗੀ ਸੀ, ਪਤਾ ਹੀ ਨਹੀਂ ਕੀ ਬਣ ਗਿਆ।
ਭੱਜ ਜਾ।
ਹੁਣ ਜੇ ਮੈਂ ਬੱਬੀ ਨੂੰ ਦੱਸਦੀ ਆ ਫੇਰ ਵੀ ਔਖਾ, ਜਵਾਕ ਦਾ ਜੀ ਨਹੀਂ ਲੱਗਣਾ, ਅੱਖਾਂ ਖਬਰ ਕੀ ਹੋ ਗਿਆ, ਬਾਹਲਾ ਔਖਾ ਹੋਇਆ ਪਿਆ। ਨੂੰ ਖੋ ਕੇ ਗਿਆ, ਚੰਗੀ ਭਲੀ ਸੀ, ਕਿਤੇ ਨਹੀਂ ਇਹਨੇ ਐਂ ਜੇ ਕਰਿਆ ਸੀਗਾ। ਪਤਾ ਨਹੀਂ ਤਾਂ ਦੁੱਖ ਦਾ ਹੀ ਹੈ ਕੁਛ, ਪਤਾ ਨਹੀਂ ਉਹੀ ਕਿਸੇ ਨੇ ਕੁਛ ਕਰਤਾ ਭਾਈ।
ਘਟ ਨਾ ਜਾਵੇ, ਅੱਜ ਫੇਰ ਕਰ ਆਉਣੀ ਆ, ਟੂਣਾ ਕਰਕੇ ਧਰੇ ਆਉਣੀ ਆ। ਇਹ ਤਾਂ ਨੀ ਸੱਸ ਨੂੰ ਹਾਂ ਦੋਨੇ ਰਲ ਕੇ ਬਹਿ ਜਾਣਗੀਆਂ, ਫਿਰ ਟੂਣਾ ਕਰ ਦੰਨੇ ਆ।
ਕਿਹੜੀ ਹੈ? ਇੰਝ ਲੱਗਦਾ ਕਿ ਮੈਨੂੰ ਭੁਲੇਖਾ ਹੈਗਾ ਕੋਈ। ਕੌਣ ਹੋਇਆ? ਉਹ ਆ, ਉਹ ਉਹੀ ਹੈ, ਵੇਖੀ ਨਾ ਇਹੀ ਕਰਦੀ ਹੈ ਪਰੇ ਵੇ ਜੜ ਆ ਟੂਣਾ ਵੀ ਕਰਿਆ ਪਿਆ ਬਾਖਰੂ ਇੱਕ ਪਹਿਲਾਂ ਉਹਦੇ ਵੇਖੀ ਨਾ ਐ ਲੱਗਿਆ ਆ ਟੂਣਾ ਕਰ ਗਈ। ਉਹ ਪਹਿਲਾਂ ਮੈਂ ਆਪਦੀ ਨੂੰਹ ਨੂੰ ਦੇਖਾਂ, ਇਹਨੂੰ ਤਾਂ ਮੈਂ ਮਗਰੋਂ ਹੀ ਦੇਖੂੰਗੀ, ਉਹਨੂੰ ਸੈੱਟ ਕਰਾਂ। ਮੈਂ ਮਰ ਜਾ, ਆਏ ਮੈਂ ਆਖਿਆ ਸਾਡੇ ਘਰੇ ਕੀ ਹੋ ਗਿਆ, ਉਹਨੂੰ ਦੇਖਾਂ ਕਿਹੜਾ ਜਰਕ ਦੇਣ ਖਾ। ਭੈਣੇ ਮੈਂ ਤਾਂ ਰਾਣੀ ਨੂੰ ਮੇਰੀ ਭੈਣ ਨੇ ਦੱਸਿਆ ਸੀ ਇੱਕ ਮੈਨੂੰ ਵੀ ਅਮ, ਪਾਣੀ ਦੇ ਛਿੱਟੇ ਜੇ ਮਾਰ ਕੇ ਚਹਾ ਕੇ ਤੇਲ ਝੱਸਦੀ ਤੇ ਠੀਕ ਹੋ ਜੂਗੀ। ਉਹ ਦੇਖਾਂ। ਰਾਣੀ ਪੁੱਤ ਤਾਂ ਬੋਲਦੀ ਨਹੀਂ ਹਜੇ। ਨਹੀਂ ਦੱਸਿਆ ਸੀ। ਖੜੀ ਹੋ, ਖੜੀ ਹੋ ਪੁੱਤ, ਤੇਲ ਜਾਂ ਝੱਸਾਂ, ਤੇਲ ਵੀ ਲਿਆਉਣੀ ਆ, ਤੇ ਜੇ ਪਿਆ ਸੀ ਮੇਰੇ ਕੋਲ। ਐਂ ਦੱਸਿਆ ਸੀ ਮੇਰੀ ਭੈਣ ਨੇ ਵੀ ਤੇਲ ਜਾਂ ਝੱਸਦੀ, ਜੇ ਕੋਈ ਟੂਣਾ ਟਾਣਾ ਕਿਸੇ ਨੇ ਕਰਿਆ ਲੰਘਿਆ ਹੁੰਦਾ ਠੀਕ ਹੋ ਜੂਗੀ। ਰਾਣੀ।
ਹਾਂ ਬੇਬੇ।
ਠੀਕ ਹੈ ਪੁੱਤ? ਕਿਵੇਂ ਲੋਟ ਹੈ ਹੁਣ?
ਹਾਂ ਲੋਟ।
ਕੀ ਹੋ ਗਿਆ ਸੀ ਨੀ ਆਪਣੇ ਤੇ ਤਾਂ ਨਾ ਮੈਨੂੰ ਤਾਂ ਐਂ ਲੱਗੀ ਜਿਵੇਂ ਬਲਜਿੰਦਰ ਭੱਜੀ ਜਾਂਦੀ ਹੁੰਦੀ ਐ, ਟੂਣਾ ਕਰਕੇ ਗਈ ਸੀ ਆਪਣੇ।
ਮੈਂ ਭੱਜੀ ਜਾਂਦੀ ਦੇਖੀ ਐ।
ਕਦੋਂ ਬੇਬੇ?
ਹੁਣ ਤੂੰ ਤਾਂ ਗੁੰਮ ਹੋਈ ਪਈ ਸੀ, ਮੈਨੂੰ ਆਏ ਜੇ ਲੱਗਿਆ ਭੱਜ ਕੇ ਗਈ ਮੈਂ।
ਬੇਬੇ ਮੈਨੂੰ ਤਾਂ ਪਤਾ ਨਹੀਂ ਵੀ ਕੀ ਸੀ, ਜਿੱਦੇ ਤੂੰ ਗੁਰਦੁਆਰੇ ਗਈਆਂ ਭੋਗ ਤੇ, ਉਹਦੇ ਨਾ ਮੇਰਾ ਪੈਰ ਵੱਜਿਆ, ਆਪਣੇ ਬਾਹਰ ਚ ਕੁਛ ਪਿਆ ਸੀ, ਜਿਵੇਂ ਫਿੰਡ ਜੀ ਹੁੰਦੀ ਆ, ਲਾਲ ਜਿਹੇ ਕੱਪੜੇ ਚ ਕੁਛ ਲਪੇਟਿਆ ਹੋਇਆ ਸੀ।
ਹੈਂ? ਹਾਂ, ਠੀਕ ਹੈ।
ਹਾਂ, ਉਹ ਤੋਂ ਬਾਅਦ ਪਤਾ ਨਹੀਂ ਮੈਨੂੰ ਕੀ ਹੋਈ ਗਿਆ, ਉਹ ਤੋਂ ਬਾਅਦ ਬਾਅਦ ਹੋਈ ਗਿਆ ਆਹ ਕੁਛ।
ਫੇਰ ਪੁੱਤ ਆਪਣੇ ਨਾਲ ਤਾਂ ਉਹੀ ਕਰਦੀ ਐ, ਹਜੇ ਤੁਸੀਂ ਦੱਸਿਓ ਨਾ, ਆਪਾਂ ਉਹਨੂੰ ਨਹੀਂ ਦੱਸ ਰਹੇ। ਆਊਗੀ ਉਹ ਫੇਰ ਵੀ।
ਅੱਛਾ,
ਪੱਕਾ ਆਊਗੀ ਉਹ।
ਫਿਰ ਆਪਾਂ ਕੋਈ ਕੀ ਕਰਾਂਗੇ ਉਹਦੇ ਨਾਲ?
ਫੇਰ ਦੇਖਾਂਗੇ, ਪੁੱਛਾਂਗੇ ਆਪਾਂ, ਫਿਰ ਮਗਰ ਪਾਵਾਂਗੇ ਉਹਦੇ। ਇਹੀ ਕਰਦੀ ਐ ਪੁੱਤ, ਆਊਗੀ ਉਹ ਫੇਰ ਵੀ, ਫੇਰ ਦੇਖੂੰਗੀ ਮੈਂ ਉਹਨੂੰ, ਆਪਾਂ ਸਿਖਾਵਾਂਗੇ ਉਹਨੂੰ ਸਬਕ।
ਠੀਕ ਹੈ ਬੇਬੇ।
ਹਾਂ ਜਮਾ, ਮੈਂ ਤਾਂ ਤੈਨੂੰ ਠੀਕ ਕਰਨਾ ਸੀ, ਠੀਕ ਹੋ ਗਈ, ਜਰੀ ਨਹੀਂ ਗਈ ਉਹ ਤਾਂ।
ਤਾਂ ਹੀ ਆਉਂਦੀ ਸੀ ਉਹ, ਹੌਕੇ ਲੈਂਦੀ ਸੀ ਉਹ ਆਪਣੇ ਤੇ।
ਹਾਂ, ਹੌਂਕੇ ਲੈਂਦੀ ਸੀ, ਦੇਖੂ ਫੇਰ ਦੇਖਾਂਗੇ ਆਪਾਂ, ਸਿਖਾਵਾਂਗੇ ਉਹਨੂੰ ਸਬਕ, ਆਉਣ ਦੇ, ਦੱਸੇ ਤੇ ਨਹੀਂ ਹਜੇ ਆਪਾਂ। ਲੈ ਪੁੱਤ, ਮੈਂ ਤਾਂ ਭਾਂਡੇ ਭੁੰਡੇ ਮਾਂਜਦੀ ਆ, ਕੰਮ ਕਰਦੀ ਆ, ਤੂੰ ਆਰਾਮ ਕਰ ਲੈ ਬਿੰਦ।
ਨਾ ਬੇਬੇ, ਹੁਣ ਮੈਂ ਆਪੇ ਕਰ ਲੂੰ ਕੰਮ, ਬਥੇਰਾ ਮੈਨੂੰ ਗਵਾਂਢਣ ਨੇ ਆਰਾਮ ਕਰਾਤਾ।
ਨਹੀਂ ਕੋਈ ਨਹੀਂ, ਉਹ ਆਊ ਫੇਰ ਵੀ ਆਪਾਂ ਦੇਖਾਂਗੇ, ਹੁਣ ਉਹਨੂੰ ਸਿਖਾਉਂਦੇ ਆ ਸਬਕ। ਮੈਨੂੰ ਬਹੁਤ ਹਰਖਾ ਉਹ ਤੇ।
ਚੱਲ ਕੋਈ ਨਾ, ਮੈਂ ਉੱਥੇ ਬਹਿਨੀ ਆ, ਆਊਗੀ ਤਾਂ ਹੈਗੀ, ਆਪਾਂ ਬਿੜਕ ਰੱਖਾਂਗੇ। ਤਾਂ ਹੀ ਆਉਂਦੀ ਸੀ ਆਪਣੇ, ਜਰਿਆ ਨਹੀਂ ਗਿਆ ਉਹ ਤੋਂ ਆਪਣਾ ਪਿਆਰ।
ਦੂਜੇ ਟੂਣੇ ਨੇ ਅਸਰ ਕੀਤਾ ਕਿ ਨਾ, ਇਹ ਤਾਂ ਨਹੀਂ ਬਸ ਜਾਣੀ ਆ, ਤਾਂ ਕਰਕੇ ਆਉਣੀ ਆ, ਕੀ ਕਰਦੀਆਂ ਨੇ।
ਆ ਆਉਂਦੀ ਹੈ ਕੁੜੀ ਅੱਜ ਫੇਰ।
ਕੋਈ ਨਾ ਬੇਬੇ, ਇਹਨੂੰ ਪਿਆਉਣੇ ਆ ਪਾਣੀ ਆਪਾਂ, ਆਉਣ ਦੇ ਇਹਨੂੰ।
ਹੂੰ ਹਾਂ
ਕਿਵੇਂ ਚਾਚੀ, ਕੀ ਬਣਾਉਣਗੋ?
ਠੀਕ ਆ ਪੁੱਤ, ਦਾਲ ਧਰਦੇ ਆ।
ਅੱਛਾ, ਠੀਕ ਹੋ ਗਈ ਤੇਰੀ ਨੂੰਹ ਹੁਣ?
ਹੋਰ ਹੋ ਗਈ, ਹੋਣੀ ਨਹੀਂ ਸੀ
ਠੀਕ ਆ, ਵਧੀਆ ਰਾਣੀ।
ਆ ਤੈਂ ਚੰਗੀਆਂ ਕਰੀਆਂ ਬਲਜਿੰਦਰੇ ਸਾਡੇ ਨਾਲ,
ਮੈਂ ਕੀ ਕੀਤਾ?
ਤੇ
ਤੂੰ ਚੰਗੇ ਸਾਡੇ ਟੂਣੇ ਟਾਣੇ ਕਰਦੀ ਰਹੀਆਂ ਹੈ।
ਮੈਂ ਕੋਈ ਟੂਣਾ ਨਹੀਂ ਕੀਤਾ।
ਹਾਂ, ਹੋਰ ਕਿਹਨੇ ਕੀਤਾ?
ਹੋਰ ਮੈਂ ਆਪ ਦੇਖੀ ਅੱਖੀ।
ਲੈ ਲੈ,
ਅਸਾਂ ਆਪ ਦੇਖਿਆ ਤੈਨੂੰ,
ਹਾਂ
ਹੱਦ ਕਰਦੀ ਆ ਚਾਚੀ, ਮੇਰੇ ਸਿਰ ਊਈਂ ਲਾਈ ਜਾਂਦੀ ਆ।
ਫਿਰ
ਤੇਰੇ ਸਿਰ ਕਿਉਂ ਲਾਉਣੇ ਆ? ਤੂੰ ਕਮਾਲ ਕਰਦੀ ਆ ਜਮੀ।
ਲੈ ਹੱਦ ਪਏਗੀ,
ਐ ਹੱਦ ਕਿਵੇਂ ਪੈ ਗਈ?
ਚੱਲ ਮੇਰੇ ਸਿਰ ਊਈਂ ਲਾਈ ਜਾਂਦੀਆਂ।
ਤੇਰਾ ਸੀ ਕੋਈ ਡੋਲੇ ਵਗੈਰਾ ਸੀ ਤੇਰੇ ਚੁੱਕਿਆ ਸੀ ਕੁਛ?
ਲੈ ਜੇ
ਤੇ
ਇਹਨੇ ਤਾਂ ਨਾ
ਮੈਂ ਆ ਜਾਨੀ ਆ ਦੋ ਮਿੰਟ ਤੁਹਾਡੇ ਘਰੇ
ਜਰਿਆ ਨਹੀਂ ਗਿਆ ਸਾਡਾ ਪਿਆਰ।
ਆਈ ਨਹੀਂ ਜਰਿਆ ਗਿਆ ਵੀ ਇਹ ਤਾਂ ਮਾਮਾ ਧੀਆਂ ਵਾਂਗੂ ਰਹਿੰਦੀਆਂ ਨੇ।
ਹੈ।
ਐ ਥੋੜਾ ਹੁੰਦਾ ਹੁੰਦਾ ਐ।
ਚੱਲ ਚੰਗਾ, ਮੈਂ ਤਾਂ ਜਾਨੀ ਆ।
ਸਿੱਟ ਲਓ, ਸਿੱਟ ਲਓ ਨੇ, ਸਿੱਟ।
ਕਿਵੇਂ ਜਾਂਦੀ ਆ ਤੂੰ? ਇੱਧਰ ਕਰ, ਇੱਧਰ ਕਰ, ਐ ਕਿਵੇਂ ਜਾਂਦੀ ਆ? ਐ ਕਿਵੇਂ ਜਾਂਦੀ ਆ? ਐ ਕਿਵੇਂ ਜਾਂਦੀ ਆ?